ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਐਸ ਪੀ ਮਾਧਵੀ ਨੇ ਫਲੈਗ ਮਾਰਚ ਕੱਢਿਆ ਬਾਜ਼ਾਰਾਂ ਵਿੱਚ 26 ਜਨਵਰੀ ਨੂੰ ਮੱਦੇਨਜ਼ਰ ਰੱਖਦਿਆਂ। ਉਹਨਾਂ ਨੇ ਕਿਹਾ, ਪੰਜਾਬ ਪੁਲਿਸ ਹਰ ਵਕਤ ਤੁਹਾਡੇ ਨਾਲ ਹੈ। ਉਹਨਾਂ ਨੇ ਜਿਹੜਾ ਰੇਹੜੀਆਂ ਸੀਗੀਆਂ ਸਾਈਡਾਂ ਤੇ ਲੱਗੀਆਂ ਜਾਂ ਕੋਈ ਟ੍ਰੈਫਿਕ ਬਹੁਤ ਵਧਿਆ ਸੀਗਾ, ਉਹਨਾਂ ਨੂੰ ਸਾਈਡਾਂ ਤੇ ਕਰਾ ਕੇ ਰਸਤਾ ਜਿਹੜਾ ਆਮ ਵਾਂਗ ਕਰ ਦਿੱਤਾ। ਉਹਨਾਂ ਨੇ ਕਿਹਾ, ਅਗਰ ਸਾਨੂੰ ਕੋਈ ਸ਼ੱਕੀ ਜਾਂ ਵਿਅਕਤੀ ਤੁਹਾਨੂੰ ਦਿਸਦਾ, ਉਹ ਸਾਡੇ ਤੱਕ ਤੁਸੀਂ ਸੂਚਿਤ ਕਰੋ। ਕੋਈ ਸਮਾਨ ਹੋਵੇ, ਕੋਈ ਵੀ ਵਸਤੂ ਪਈ ਹੋਵੇ, ਉਹ ਪੁਲਿਸ ਤੱਕ ਦੱਸੀ ਜਾਵੇ। ਉਹਨਾਂ ਨੇ ਕਿਹਾ, ਜਿਹੜਾ ਵੀ 26 ਜਨਵਰੀ ਦਾ ਤਿਉਹਾਰ ਆ ਤੇ ਉਹਨੂੰ ਪਿਆਰ ਨਾਲ ਮਨਾਇਆ ਜਾਵੇ। ਅਗਰ ਸਾਨੂੰ ਕੋਈ ਸ਼ੱਕੀ ਬੰਦਾ ਨਜ਼ਰ ਆਉਂਦਾ ਤੇ ਸਾਡੇ ਤੱਕ ਕਾਲ ਕਰੋ। ਅਸੀਂ ਗੱਲਬਾਤ ਕਰਾਂਗੇ ਐਸ ਪੀ ਮਾਧਵੀ ਦੇ ਨਾਲ। ਆਓ ਗੱਲਬਾਤ ਕਰੀਏ।
ਸਾਰੇ ਫਗਵਾੜਾ ਵਾਸੀਆਂ ਨੂੰ ਅਸੀਂ ਰਿਪਬਲਿਕ ਡੇ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਵਧਾਈ ਦਿੰਦੇ ਹਾਂ ਤੇ ਇਸ ਦੇ ਨਾਲ ਹੀ ਇਹ ਦੱਸਣਾ ਚਾਹੁੰਦੇ ਹਾਂ ਕਿ ਪੁਲਿਸ ਹਰ ਜਗ੍ਹਾ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ। ਅੱਜ ਸ਼ਹਿਰ ਦੇ ਵਿੱਚ ਵੀ ਫਲੈਗ ਮਾਰਚ ਕੱਢਿਆ ਗਿਆ ਹੈ। ਜਿਹੜੀਆਂ ਵੀ ਸ਼ੱਕੀ ਲੋਕੇਸ਼ਨਸ ਹੈ, ਆਪਣੇ ਡਰੱਗ ਹੌਟਸਪੌਟਸ ਹੈ, ਉਹਨਾਂ ਸਾਰਿਆਂ ਦੀ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ ਤੇ ਬੱਸ ਸਟੈਂਡ, ਰੇਲਵੇ ਸਟੇਸ਼ਨ, ਸਬਜ਼ੀ ਮੰਡੀ, ਅਜਿਹੇ ਜਿਹੜੇ ਵੀ ਭੀੜ ਭਾੜ ਵਾਲੇ ਇਲਾਕੇ ਹੈ, ਉੱਥੇ ਪੁਲਿਸ ਵੱਲੋਂ ਥੋਰਲੀ ਚੈਕਿੰਗ ਕੀਤੀ ਗਈ ਹੈ ਤੇ ਅੱਗੇ ਵੀ ਪੁਲਿਸ ਇਸੇ ਤਰੀਕੇ ਨਾਲ ਤੁਹਾਡੀ ਸੁਰੱਖਿਆ ਲਈ ਤੈਨਾਤ ਰਹੇਗੀ। ਇਸ ਦੇ ਨਾਲ ਹੀ ਮੈਂ ਸ਼ਹਿਰ ਵਾਸੀਆਂ ਨੂੰ ਤੇ ਸਮੂਹ ਫਗਵਾੜਾ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਕਿਤੇ ਵੀ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਦਿਖਾਈ ਦਿੰਦੀ ਹੈ ਤੇ ਪੁਲਿਸ ਨੂੰ ਤੁਰੰਤ ਇਨਫੋਰਮ ਕਰੋ। ਇਸ ਦੇ ਨਾਲ ਹੀ ਟ੍ਰੈਫਿਕ ਦੀ ਮੈਨੇਜਮੈਂਟ ਵਿੱਚ ਵੀ ਸਾਨੂੰ ਸਹਿਯੋਗ ਦਿਓ। ਪਾਰਕਿੰਗ ਸਹੀ ਕੀਤੀਆਂ ਜਾਣ, ਆਪਣੀਆਂ ਸ਼ਾਪਸ ਦਾ ਸਮਾਨ ਬਾਹਰ ਨਾ ਕੱਢਿਆ ਜਾਵੇ, ਰੋਡਸ ਨੂੰ ਟ੍ਰੈਫਿਕ ਲਈ ਹੀ ਰਹਿਣ ਦਿੱਤਾ ਜਾਵੇ ਤਾਂ ਕਿ ਅਸੀਂ ਸਾਰੇ ਸਹੂਲੀਅਤ ਦੇ ਨਾਲ ਇਹ ਤਿਉਹਾਰ ਮਨਾ ਪਾਈਏ। Thank you.